ਤੇ ਦਰਿਆਵਾਂ ਤੇ ਬਰਫ਼ ਜੰਮ ਜਾਂਦੀ ਸੀ ਤੇ ਫੇਰ ਵੀ ਬਰਫ਼ ਤੋੜ ਕੇ ਜਲ ਨਾਲ ਇਸ਼ਨਾਨ ਕਰਦੇ ਸੀ। ਉਹਨਾਂ ਦੇ ਅਰਦਲੀ ਹੁੰਦੇ ਸੀ ਈਸ਼ਰ ਸਿੰਘ। ਇੱਕ ਵਾਰੀ ਉਹਨਾਂ ਦਾ ਦਰਸ਼ਨ ਹੋਇਆ, ਸਾਈਕਲ ਰੱਖਣਾ, ਪੰਪ ਵੀ ਨਾਲ ਹੀ ਤੇ ਪੈਂਚਰ ਦਾ ਸਮਾਨ ਵੀ। ਤੇ ਮਹਾਰਾਜ ਨੇ ਕਿਹਾ ਬਈ ਈਸ਼ਰ ਸਿੰਘ ਜਲ ਲਿਆ। ਤੇ ਰੈੱਡ ਅਲਰਟ ਸੀ, ਅੱਗ ਬਾਲ ਨਹੀਂ ਸਕਦੇ ਸੀ। ਉਹ ਫਿਰ ਬਰਫ਼ ਭੰਨ ਕੇ ਪੀਪੇ 'ਚ ਥੋੜ੍ਹਾ ਪਾਣੀ ਪਾ ਕੇ ਗਰਮ ਕਰ ਲਿਆ, ਚੰਗਾ ਉਬਾਲ ਲਿਆ। ਜੇ ਪਹਿਲਾਂ ਹੀ ਭਰ ਕੇ ਰੱਖ ਦਿਓ ਤਾਂ ਫਿਰ ਗਰਮ ਨਹੀਂ ਨਾ ਹੁੰਦਾ, ਜੁਗਤੀ ਹੁੰਦੀ ਹੈ। ਲੈ ਤੇ ਸਿਰ ਤੇ ਸਿਰਫ ਸਕੂਟਾ ਵੀ ਸੀ ਤੇ ਦਸਤਾਰ ਹੈ ਨਾ ਸੀ। ਉਹ ਫੌਜੀਆਂ ਦੀ ਦਸਤਾਰ ਬੜੀ ਨਿੱਗਰ ਹੁੰਦੀ ਹੈ ਤੇ ਜਮ੍ਹਾਂ ਕਰਾਓ ਫੇਰ ਮਿਲਣੀ, ਪਾਟੀ ਉਮੇ ਨਹੀਂ ਨਾ ਜਦੋਂ ਮਰਜ਼ੀ ਕਰ ਲਈਏ। ਤੇ ਸਾਧ ਸੰਗਤ ਜ਼ਿਲ੍ਹੇ ਆਏ, ਕਹਿਣ ਲੱਗੇ ਵੀ ਦਸਤਾਰਾ, ਕਿਉਂਕਿ ਦਾ ਸਾਬਤ ਸੂਰਤ ਦਸਤਾਰ ਸਿਰ। ਅੱਜ ਕੱਲ੍ਹ ਤਾਂ ਹੁਣ ਨਾ ਦਾੜ੍ਹੀ ਕੇਸ ਰਹੀ ਹੈ ਤੇ ਪੱਗਾਂ ਵੀ ਗੁਰਦੁਆਰਿਆਂ ਜਾ ਕੇ ਰੁਮਾਲ ਲੱਜਦੇ ਆ ਸਿਰ ਢੱਕਣ ਨੂੰ। ਇਹ ਸਾਡੀ ਹਾਲਤ ਬਣਦੀ ਜਾ ਰਹੀ ਹੈ। ਖਾਲਸੇ ਨੂੰ ਦਸਤਾਰ, ਰਫਤਾਰ, ਗੁਫਤਾਰ ਤੇ ਆਚਾਰ ਇਹ ਚੀਜ਼ਾਂ ਦਿੱਤੀਆਂ ਸੀ ਮਹਾਰਾਜ ਨੇ। ਉਹ ਛੱਡਣ ਕਰਕੇ ਆ ਸਾਡੇ ਵਿੱਚ ਸਾਰਾ ਹੀ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ। ਕਹਿਣ ਲੱਗੇ ਮਹਾਰਾਜ, ਜਾਂ ਆਪ ਜੀ ਲਈ ਜਲ ਗਰਮ ਹੁੰਦਾ ਤੇ ਜਾਂ ਦਸਤਾਰ ਬੰਨ੍ਹਦਾ। ਫਿਰ ਤਾਂ ਬੜੇ ਖੁਸ਼ ਹੋ ਗਏ ਤੇ ਜੱਫੀ 'ਚ ਲੈ ਲਿਆ। ਕਹਿਣ ਲੱਗੇ ਤੂੰ ਆਪਣੀ ਇੱਜ਼ਤ ਮੇਰੇ ਵਾਸਤੇ? ਕਹਿੰਦੇ ਚੰਗਾ, ਤੇਰਾ ਨਾਂ ਈਸ਼ਰ, ਤੈਨੂੰ ਈਸ਼ਰੇ ਬਣਾ ਦਿੰਦੇ ਹਾਂ।